ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. Facebook ਤੇ ਤੁਸੀਂ ਕਾਫੀ ਦੇਖ ਰਹੇ ਹੋ, ਜਿਹੜੀ ਵੀਡੀਓ ਵਾਇਰਲ ਹੋ ਰਹੀ ਲੁਧਿਆਣੇ ਦੇ ਕਿਸੇ ਪੁਲਿਸ ਸਟੇਸ਼ਨ ਦੀ ਹੈ, ਜਿੱਥੋਂ SHO ਦੇ ਦੁਆਰਾ ਜਿਹੜਾ ਕੋਈ ਮਿਸਬਿਹੇਵ ਲੜਕੀ ਦੇ ਦੁਆਰਾ ਕੀਤਾ ਗਿਆ। ਬਾਕੀ ਜਿਹੜੇ ਉਹਨਾਂ ਦੇ ਸੀਨੀਅਰ ਆਫੀਸਰ ਦੀ ਵੀ ਇੱਕ ਫੇਸਬੁੱਕ ਤੇ ਵੀਡੀਓ ਆਈ ਹੈ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਉੱਪਰ ਜਿਹੜੀ ਕਾਰਵਾਈ ਕਰਾਂਗੇ, ਜੇ ਪੁਲਿਸ ਦੇ ਉੱਪਰ ਕੋਈ ਪਰਚਾ ਜਾਂ ਕੋਈ ਸਸਪੈਂਸ਼ਨ ਆਰਡਰ ਕੁਝ ਬਣਦਾ ਤਾਂ ਉਹਦੇ ਉੱਪਰ ਅਸੀਂ ਚਰਚਾ ਕਰਾਂਗੇ। ਤਾਂ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਗੱਲ ਕਰਾਂਗੇ। ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਕੀਤੀ ਹੈ ਵੀ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਾਫੀ ਸਟੇਟ ਨੂੰ ਡਾਇਰੈਕਸ਼ਨਸ ਦਿੱਤੀਆਂ ਨੇ ਵੀ ਤੁਸੀਂ ਥਾਣਿਆਂ ਦੇ ਵਿੱਚ ਕੈਮਰੇ ਲਵਾਓ, ਪਰ ਸਟੇਟ ਗਵਰਨਮੈਂਟ ਦੇ ਉੱਪਰ ਕੋਈ ਵੀ ਜਿਹੜੀ ਜੂੰ ਸਰਕਦੀ ਦੀਂਹਦੀ ਨਹੀਂ ਹੈਗੀ। ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਵੀ ਘੱਟੋ ਘੱਟ ਕੈਮਰੇ ਦੇ ਵਿੱਚ ਤਾਂ ਅਸਲੀਅਤ ਹੋਣ। ਜੇ SHO ਵੀ ਉੱਥੇ ਗੱਲ ਕਹਿ ਰਹੇ ਨੇ ਵੀ ਭਾਈ ਇਹਨੇ ਮਿਸਬਿਹੇਵ ਕੀਤਾ ਕੁੜੀ ਨੇ, ਤਾਂ ਚਲੋ ਉਹ ਵੀ ਗੱਲ ਸਾਹਮਣੇ ਆ ਸਕਦੀ ਸੀ ਵੀ ਲੜਕੀ ਦੇ ਵੱਲੋਂ ਕੀ ਮਿਸਬਿਹੇਵ ਹੈ। ਤੇ ਸੀਨੀਅਰ ਆਫੀਸਰ ਵੱਲੋਂ ਉੱਥੇ ਇੱਕ ਗੱਲ ਇੱਕ ਹੋਰ ਵੀ ਕੀਤੀ ਗਈ ਹੈ ਵੀ ਲੜਕੀ ਨੇ ਉਦੋਂ ਹੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ ਜਦੋਂ SHO ਨੂੰ ਪ੍ਰਕੋਪ ਕਰਨ ਦੀ। ਪਹਿਲੀ ਗੱਲ ਤਾਂ ਦੇਖੋ, ਚਾਹੇ ਸੀਨੀਅਰ ਅਫਸਰ ਦੀ ਗੱਲ ਹੈ, ਐਜ਼ ਐਨ ਆਫੀਸਰ ਹੈ SHO, ਥਾਣੇ ਦਾ ਇੰਚਾਰਜ, ਤਾਂ ਘੱਟੋ ਘੱਟ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਉਹਨਾਂ ਨੂੰ ਵੀ ਪਤਾ ਨੇ ਤੇ ਇੱਕ ਥਾਣੇਦਾਰ ਪ੍ਰਕੋਪ ਕਿਹੜੇ ਹਿਸਾਬ ਨਾਲ ਹੋ ਸਕਦਾ ਹੈ ਤੇ ਉਹਨੂੰ ਪਤਾ ਵੀ ਹੈ ਵੀ ਲਿਮਟ ਦੇ ਵਿੱਚ ਰਹਿਣਾ। ਜੇ ਕੋਈ ਉਧਰੋਂ ਕੋਈ ਗਾਲਾਂ ਕੱਢਦਾ ਹੈ ਜਾਂ ਲੜਕੀ ਉਹਨੂੰ ਗਾਲਾਂ ਕੱਢ ਰਹੀ ਹੈ ਜਾਂ ਲੜਕੀ ਉਹਨੂੰ ਮੰਦਭਾਗੇ, ਤਾਂ ਉਹਦੇ ਹਿਸਾਬ ਨਾਲ, ਲਾਅ ਦੇ ਹਿਸਾਬ ਦੇ ਨਾਲ ਉਹਦਾ ਕੋਈ ਐਜ਼ ਐਨ ਐਵੀਡੈਂਸਸ ਕ੍ਰੀਏਟ ਕਰਕੇ ਉਹਦੇ ਉੱਪਰ ਜਿਹੜੀ FIR registered ਕੀਤੀ ਜਾਂਦੀ ਸੀ, ਕੀਤੀ ਜਾ ਸਕਦੀ ਸੀ ਲੀਗਲ ਵੇ ਦੇ ਉੱਪਰ। ਬਟ ਜਿਵੇਂ SHO ਦੁਆਰਾ ਲੜਕੀ ਨੂੰ ਥਾਣੇ ਦੇ ਵਿੱਚੋਂ ਕੱਢ ਦਿੱਤਾ ਗਿਆ, ਤਾਂ ਲੜਕੀ ਜੇ ਕੋਈ ਥਾਣੇ ਦੇ ਵਿੱਚ ਆਈ ਕਿਉਂ? ਸਭ ਤੋਂ ਪਹਿਲਾਂ ਕਾਰਨ ਇਹ ਹੈ, ਜੇ ਕੋਈ ਉਹਨੂੰ ਪ੍ਰੋਬਲਮ ਸੀ ਤਾਂ ਹੀ ਥਾਣੇ ਦੇ ਵਿੱਚ ਆਈ ਹੈ। ਤੇ ਦੂਜੀ ਗੱਲ ਜਿਹੜੀ ਹੈਗੀ ਆ, ਉੱਥੇ ਬਿਲਕੁਲ ਸਾਇਲੈਂਟਲੀ ਗੱਲ, ਜਿੰਨੀ ਕਿ ਵੀਡੀਓ ਦੇ ਵਿੱਚ ਗੱਲ ਆ ਰਹੀ ਹੈ ਬਿਲਕੁਲ ਤਰੀਕੇ ਨਾਲ, ਪਰ SHO ਕਿਉਂ ਪ੍ਰਕੋਪ ਉਹਦੇ ਉੱਪਰ ਹੋ ਰਿਹਾ ਹੈ? ਐਦਾਂ ਦੇ ਸ਼ਬਦ ਉਸ ਵੀਡੀਓ ਦੇ ਵਿੱਚ ਵੀ ਕਿੱਥੇ ਕੁ ਨੇ ਵੀ ਤੁਸੀਂ ਐਂ ਲੱਕ ਤੇ ਹੱਥ ਧਰ ਕੇ ਤੁਸੀਂ ਉਹਦੇ ਉੱਪਰ, ਲੇਡੀਜ਼ ਦੇ ਉੱਪਰ ਰੋਹਬ ਮਾਰ ਰਹੇ ਹੋ। ਉਹਦਾ ਬਿਲਕੁਲ ਉਹ ਸਹੀ ਕਹਿ ਰਹੀ ਹੈ ਵੀ ਆਰਟੀਕਲ 21, ਆਰਟੀਕਲ 21 ਤੋਂ ਉੱਪਰ ਉਹ ਆਪਦੀ ਜਿਹੜੀ ਕੋਈ ਕੰਪਲੇਂਟ ਆ ਉਹ ਲੈ ਕੇ ਕਿੱਥੇ ਜਾਊਗੀ? ਜੇ ਕੋਈ ਥਾਣੇ ਦੇ ਵਿੱਚ ਗੱਲ ਨਹੀਂ ਤੇ ਥਾਣੇ ਲਵੇ, ਥਾਣਾ ਜਿਹੜਾ ਇੱਕ ਹੈਗਾ ਪਬਲਿਕ ਜਿਹੜਾ ਇੱਕ ਏਰੀਆ ਪਬਲਿਕ ਦੇ ਲਈ ਉਹ ਬਣਿਆ ਹੈ। According to Article 21 of the Indian Penal Code, ਜਿਹੜੇ ਪੁਲਿਸ ਮੁਲਾਜ਼ਮ ਨੇ, ਚਾਹੇ ਜਿੱਡੇ ਮਰਜ਼ੀ ਰੈਂਕ ਦਾ ਹੈ ਪੁਲਿਸ ਮੁਲਾਜ਼ਮ ਹੈ, ਉਹ ਹਮੇਸ਼ਾ ਪਬਲਿਕ ਸਰਵੈਂਟ ਨੇ ਅਕੋਰਡਿੰਗ ਟੂ IPC, ਤੇ ਉਹ ਲੋਕਾਂ ਦੀ ਰੱਖਿਆ ਕਰਨ ਦੇ ਲਈ ਹੀ ਬਣੇ ਹੋਏ ਨੇ। ਤੇ ਲੇਡੀ ਜੇ ਗੱਲ ਕਹਿ ਰਹੀ ਹੈ ਤਾਂ ਉਹਦੇ ਤਰੀਕੇ ਨਾਲ ਗੱਲ ਸੁਣੀ ਜਾਣੀ ਚਾਹੀਦੀ ਸੀ। ਬਟ ਤੂੰ ਤੜਾਕ ਦੇ ਉੱਤੇ ਹੁਣ ਆ ਕੇ ਤੂੰ ਮਤਲਬ ਉਹਨੂੰ ਥਾਣੇ ਦੇ ਵਿੱਚੋਂ, ਇੱਕ ਮਹਿਲਾ ਕਨਸਟੇਬਲ ਨੂੰ ਸਰੇਆਮ ਵੀਡੀਓ ਦੇ ਵਿੱਚ ਦਿਸ ਰਿਹਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਥਾਣੇ ਦੇ ਵਿੱਚ, ਤਾਂ ਦੇਖੋ ਉਹ ਵੀ ਲਾਅ ਦਾ ਵਾਇਲੇਸ਼ਨ ਆ, ਮਤਲਬ ਤੁਸੀਂ ਆਪਦੀ ਵਰਦੀ ਦਾ ਮਿਸਯੂਜ਼ ਕਰ ਰਹੇ ਹੋ। ਥਾਣੇ ਚੋਂ ਬਾਹਰ ਕੱਢ ਕੇ ਉਹਨੂੰ ਗੇਟ ਬੰਦ ਕਰਨਾ, ਬਕਵਾਸ ਕਰਦੀ ਹੈ, ਮਤਲਬ ਇਹ ਸ਼ਬਦ ਕਿੱਦਾਂ ਦੇ ਨੇ? ਉਹਦੇ ਦੁਆਰਾ ਵਰਤੇ ਗਏ, ਡਿਫੈਂਸ ਦੇ ਵਿੱਚ ਸ਼ਬਦ ਵਰਤੇ ਨੇ, ਠੀਕ ਹੈ, ਐਗਰੀ ਕਰਦੇ ਆ, ਬਟ ਲਾਅ ਨੂੰ ਤਾਂ ਵਾਇਲੇਸ਼ਨ ਇੱਥੋਂ ਹੋ ਹੀ ਰਿਹਾ ਹੈ ਨਾ। ਤੇ ਇੱਕ ਐਜ਼ ਵੂਮੈਨ ਨੂੰ ਤੁਸੀਂ ਤੂੰ ਤੜਾਕ ਦੇ ਉੱਪਰ ਆ ਰਹੇ ਹੋ, ਤਾਂ ਤੁਸੀਂ ਹੋਰ ਬੰਦੇ ਨੂੰ ਕਿਵੇਂ ਮਤਲਬ ਰਿਪਰੈਜ਼ੈਂਟ ਕਰੋਗੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਹਾਂ, ਜੇ ਲੇਡੀਜ਼ ਨੇ SHO ਦੇ ਨਾਲ ਕੋਈ ਮਿਸਬਿਹੇਵ ਕੀਤਾ ਜਾਂ ਥਾਣੇ ਦੇ ਵਿੱਚ ਉੱਥੇ ਕੋਈ ਮਿਸਬਿਹੇਵ ਕੀਤਾ ਹੈ, ਠੀਕ ਹੈ, ਜੇ ਥਾਣੇ ਦੇ ਵਿੱਚ ਕੋਈ ਐਦਾਂ ਦੀ ਉਹਨਾਂ ਲਵੇ ਐਵੀਡੈਂਸ ਹੈਗੇ ਨੇ ਤਾਂ ਉਹ ਬੇਸ਼ੱਕ ਜਿਹੜੀ ਹੈਗੀ FIR registered ਕਰ ਦੇਗਾ, ਫਿਰ ਉਹ ਕੋਰਟ ਨੇ ਦੇਖਣਾ ਹੈ।
ਬਟ ਮੈਂ ਜਿਹੜੇ ਸੀਨੀਅਰ ਆਫੀਸਰ ਦੀ ਇਹਨਾਂ ਦੀ ਇੱਕ ਵੀਡੀਓ ਜਿਹੜੀ ਆਈ ਹੈ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਜ਼ਰੂਰ ਕਰੂੰਗਾ। ਬਟ ਜਿੰਨੀ ਕੁ ਵੀਡੀਓ ਉੱਥੇ ਆਈ ਹੈ, ਉਹਨਾਂ ਨੇ ਲੇਡੀਜ਼ ਨੇ ਪ੍ਰਕੋਪ ਕੀਤਾ, ਥਾਣੇਦਾਰ ਨੇ ਆ ਕੇ ਪ੍ਰਕੋਪ ਦੀ ਇਨਫਲੂਐਂਸ ਦੇ ਵਿੱਚ ਪ੍ਰਕੋਪ ਹੋ ਕੇ ਉਸ ਦੇ ਉੱਪਰ ਤੂੰ ਤੜਾਕ ਦੀ ਗੱਲ ਕੀਤੀ ਜਾਂ ਉਹਨੂੰ ਥਾਣੇ ਦੇ ਵਿੱਚੋਂ ਬਾਹਰ ਕੱਢਿਆ ਗਿਆ, ਠੀਕ ਹੈ। ਇਹ ਕੋਈ ਮਤਲਬ ਆਪਾਂ ਬਹਾਨਾ ਨਹੀਂ ਕਹਿ ਸਕਦੇ ਇਹਦੇ ਵਿੱਚ। ਇਹ ਬਿਲਕੁਲ ਜਿਹੜਾ ਹੈਗਾ ਲਾਅ ਦਾ ਜਿਹੜਾ ਵਾਇਲੇਸ਼ਨ ਇੱਥੇ ਹੋ ਰਿਹਾ ਹੈ। ਤੇ ਉਸ ਕੁੜੀ ਨੂੰ ਥਾਣੇ ਦੇ ਵਿੱਚੋਂ ਬਾਹਰ ਕੱਢਣਾ ਤੇ ਉਹਨੂੰ ਫੜ ਕੇ ਮਹਿਲਾ ਕਨਸਟੇਬਲ ਵੀ, ਉਹ ਵੀ ਦੇਖੋ ਲਾਅ ਦਾ ਵਾਇਲੇਸ਼ਨ ਤਾਂ ਇੱਥੇ ਹੈਗੀ ਹੈਗਾ ਤੇ ਟੋਟਲੀ ਉਹਦੇ ਰਾਈਟ ਵੀ ਵਾਇਲੇਟ ਕੀਤੇ ਗਏ ਨੇ, ਉਹਦੀ ਗੱਲ ਹੀ ਨਹੀਂ ਸੁਣੀ ਜਾ ਰਹੀ ਹੈਗੀ। ਹਾਂ, ਤੁਹਾਡੇ ਤੋਂ ਕੋਈ ਇਨਵੈਸਟੀਗੇਸ਼ਨ ਜੇ ਨਹੀਂ ਹੋ ਰਹੀ ਜਾਂ ਕੋਈ ਪ੍ਰੋਪਰ ਠੋਸ ਨਹੀਂ, ਤਾਂ ਤੁਸੀਂ ਇਨਕੁਆਇਰੀ ਰਿਪੋਰਟ ਬੰਦ ਕਰਕੇ ਅੱਗੇ ਮਾਰਕ ਕਰ ਦਿਓ। ਉਹ ਤੁਹਾਡੇ ਲਵੇ, ਤੁਹਾਡੇ ਅੱਗੇ ਐਸਐਸਪੀ ਲਵੇ ਜਾਵੇ ਫਿਰ ਉਹ ਜਿਹੜੀ ਹੈਗੀ ਲੇਡੀਜ਼। ਸੋ ਜਿਹੜਾ ਉਹਦੇ ਨਾਲ ਧੱਕਾ ਜਿੰਨਾ ਵੀਡੀਓ ਦੇ ਵਿੱਚ ਸੀਨ ਕੀਤਾ ਹੈ, ਤਾਂ ਬੜੀ ਹੀ ਇਸ ਮੰਦਭਾਗੀ ਘਟਨਾ ਜਿਹੜਾ ਹੈਗਾ ਸਾਡਾ ਸਮਾਜ ਜਿਹੜਾ ਹੈਗਾ ਉਹ ਮੰਨਦਾ ਹੈ। ਤੇ ਮੈਂ ਇੱਕ ਵਕੀਲ ਨਾਤੇ ਹੋਏ ਵੀ ਇਸ ਵੀਡੀਓ ਨੂੰ ਕਰਨ ਦਾ ਸਿਰਫ ਮੇਰਾ ਭਾਵ ਇਹੀ ਸੀ ਵੀ ਜੋ ਇਹ ਇਸ ਲੜਕੀ ਦੇ ਨਾਲ ਨਹੀਂ, ਕਈਆਂ ਦੇ ਨਾਲ ਹੋਰ ਦੇ ਨਾਲ ਵੀ ਹੁੰਦਾ ਹੈ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਜੋ ਮਾਨਯੋਗ ਸੁਪਰੀਮ ਕੋਰਟ ਨੇ ਗਾਈਡਲਾਈਨ ਜਾਰੀ ਕੀਤੀਆਂ ਨੇ, ਕੀਤੀਆਂ ਸੀ ਪਹਿਲਾਂ ਵੀ ਕਾਫੀ ਜੱਜਮੈਂਟਸ ਦੇ ਵਿੱਚ, ਵੀ ਭਾਈ ਕੈਮਰੇ ਲਵਾ ਲਓ ਥਾਣਿਆਂ ਦੇ ਵਿੱਚ, ਠੀਕ ਹੈ, ਇੰਟਰੋਗੇਸ਼ਨ ਹੁੰਦੀ ਹੈ ਤਾਂ ਉੱਥੇ ਵੀ ਕੈਮਰੇ ਹੋਣ, ਇੱਕ ਕਮੇਟੀ ਬਣੇ ਵੀ ਜਿੱਥੇ ਫਿਰ ਇਹ ਦੇਖਿਆ ਜਾਵੇ ਵੀ ਕੋਈ ਪੁਲਿਸ ਧੱਕਾ ਤਾਂ ਨਹੀਂ ਕਰ ਰਹੀ। ਸੋ ਇਸ ਕਰਕੇ ਮੈਂ ਜਿਹੜੇ ਐਸਐਚਓ ਦੁਆਰਾ ਇਹ ਗੱਲ ਹੋਈ ਹੈ, ਮੈਂ ਉਹਨੂੰ ਵੀ ਬੇਨਤੀ ਕਰੂੰਗਾ, ਵੀਰ ਮੇਰਿਆ, ਥੋੜ੍ਹਾ ਜਿਹਾ ਆਪਾਂ ਗੁੱਸੇ ਨੂੰ ਸ਼ਾਂਤ ਕਰਕੇ, ਜੇ ਅਗਲਾ ਆਪਾਂ ਨੂੰ ਪ੍ਰਕੋਪ ਵੀ ਕਰਦਾ, ਥੋੜ੍ਹਾ ਸ਼ਾਂਤ ਹੋ ਕੇ ਆਪਾਂ ਉਹਦੀ ਗੱਲ ਸਮਝਾਈਏ, ਉਹਨੂੰ ਤਰੀਕੇ ਨਾਲ ਸਮਝਾਈਏ। ਇਹ ਨਹੀਂ ਹੈਗਾ ਹੁਣ ਜੇ ਅਸੀਂ ਵਕੀਲ ਐ, ਅਸੀਂ ਐ ਖੜ੍ਹ ਕੇ ਲੱਕ ਤੇ ਹੱਥ ਧਰ ਕੇ, ਜਿਵੇਂ ਬਾਈ ਤੁਸੀਂ ਖੜ੍ਹੇ ਸੀ, ਤਾਂ ਦੇਖੋ ਉਹ ਵੀ ਗਲਤ ਹੈ। ਐਜ਼ ਅ ਲੇਡੀਜ਼ ਬੰਦੇ ਦੇ ਸਾਹਮਣੇ ਤਾਂ ਚੱਲ ਆਪਾਂ ਰੋਹਬ ਮਾਰ ਲਈਏ, ਮਾਰ ਲਈਏ, ਆਪਾਂ ਜਨਾਨੀ ਨੂੰ ਕਾਹਦਾ ਰੋਹਬ ਦਿਖਾਉਣੇ ਆ, ਹਨਾ? ਉਹ ਵਿਚਾਰੀ ਕੀ ਕਰੂਗੀ ਉੱਥੇ? ਫਿਰ ਤੁਸੀਂ ਉਹਨੂੰ ਮਹਿਲਾ ਕਨਸਟੇਬਲ ਨੂੰ ਜਾ ਕੇ ਕਹਿੰਦੇ ਥਾਣੇ ਚੋਂ ਬਾਹਰ ਕੱਢੋ। ਥਾਣੇ ਚੋਂ ਬਾਹਰ ਕੱਢਣ ਦਾ ਤੁਹਾਡੇ ਲਈ ਅਧਿਕਾਰ ਕੀ ਹੋ ਗਿਆ ਬਾਈ ਜੀ? ਤੁਹਾਡਾ ਉਹ ਕੋਈ ਘਰ ਨਹੀਂ ਹੈਗਾ ਵੀ ਤੁਸੀਂ ਉਹਨੂੰ ਟ੍ਰੈਸਪਾਸ ਦੇ ਵਿੱਚ ਵੀ ਲੈ ਜਾਓਗੇ। ਉਹ ਚੱਲ ਕੇ ਆਈ ਹੈ ਆਪਣੀ ਮਜਬੂਰੀ ਦੇ ਨਾਲ, ਤੁਹਾਡੇ ਥਾਣੇ ਦੇ ਵਿੱਚ ਆਈ ਹੈ, ਥਾਣੇ ਦੇ ਵਿੱਚ ਕੰਪਲੇਂਟ ਕੀਤੀ ਹੈ, ਜੋ ਵੀ ਹੈ। ਬਾਕੀ ਤਾਂ ਚਲੋ ਜੋ ਤੁਸੀਂ ਰਿਪੋਰਟਾਂ ਬਣਾਉਣੀਆਂ ਨੇ ਉਹ ਬਾਅਦ ਦਾ ਮੈਟਰ ਹੈ। ਸੋ ਮੈਂ ਇਸ ਦੇ ਵਿੱਚ ਇਹੀ ਬੇਨਤੀ ਕਰੂੰਗਾ ਵੀ ਭਾਈ ਥੋੜ੍ਹਾ ਜਿਹਾ ਨਿਮਰਤਾ ਦੇ ਨਾਲ ਹਰੇਕ ਨੂੰ ਡੀਲ ਕਰੋ, ਠੀਕ ਹੈ। ਤੇ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੀ ਕੈਮਰਿਆਂ ਦਾ ਜਿਹੜਾ ਸਿਲਸਿਲਾ ਉਹ ਤੁਸੀਂ ਥਾਣੇ ਦੇ ਵਿੱਚ ਲਵਾ ਲਓ, ਤਾਂ ਕਿ ਜੋ ਸੱਚਾਈ ਉਹ ਸਾਹਮਣੇ ਆ ਸਕੇ। ਤੇ ਇਹਨਾਂ ਦੇ ਸੀਨੀਅਰ ਆਫੀਸਰਸ ਵੀ ਜਿਹੜੇ, ਜਿਨ੍ਹਾਂ ਦੀ ਇਹ ਵੀਡੀਓਜ਼ ਆਈ ਸੀ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਵੀ ਜੇ ਕੁੜੀ ਦੇ ਨਾਲ ਇਹ ਦੇਖੋ ਜਿੰਨਾ ਵੀ ਵੀਡੀਓ ਦੇ ਵਿੱਚ ਕਲਿੱਪ ਆਇਆ, ਠੀਕ ਹੈ, ਉਹਦੇ ਵਿੱਚ ਐਸਐਚਓ ਵੱਲੋਂ ਜੋ ਮਹਿਲਾ ਕਨਸਟੇਬਲ ਨੇ ਉਹਨੂੰ ਥਾਣੇ ਚੋਂ ਬਾਹਰ ਕੱਢਿਆ, ਦੇਖੋ ਵਾਇਲੇਸ਼ਨ ਤਾਂ ਜ਼ਰੂਰ ਹੈ, ਪਲੀਜ਼ ਉਹਦੇ ਉੱਪਰ ਉਸ ਲੜਕੀ ਨੂੰ ਜਸਟਿਸ ਜ਼ਰੂਰ ਦਿਵਾਇਆ ਜਾਵੇ। ਤੇ ਦੂਜੀ ਗੱਲ, ਕਾਫੀ ਲੋਕਾਂ ਦੇ ਕਮੈਂਟਸ ਇਹਦੇ ਵਿੱਚ ਆਏ ਸੀ ਵੀ ਵੀਡੀਓ ਜਿਹੜੀ ਬਣਾਈ ਗਈ ਹੈ ਉਹ ਵੀਡੀਓ ਥਾਣੇ ਦੇ ਵਿੱਚ ਅਲਾਉ ਨਹੀਂ ਹੈਗੀ। ਬਾਈ ਜੀ, ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ, ਗਾਈਡਲਾਈਨਸ ਵੀ ਇਹਦੇ ਉੱਪਰ, ਕੋਈ ਵੀ ਇਲੀਗਲ ਤੁਹਾਡੇ ਨਾਲ ਮਿਸਬਿਹੇਵ ਕਰਦਾ, ਕੋਈ ਵੀ ਪੁਲਿਸ ਇਲੀਗਲ ਐਕਟੀਵਿਟੀ ਕਰਦੀ ਹੈ ਇੱਥੇ ਉੱਤੇ, ਤਾਂ ਤੁਸੀਂ ਉਹਦੀ ਵੀਡੀਓ ਬਣਾ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਇਹਦਾ ਮਤਲਬ ਇਹ ਨਹੀਂ ਜੇ ਉਹ ਵੀਡੀਓ ਉਹਨੇ ਆਪਣੇ ਡਿਫੈਂਸ ਦੇ ਵਿੱਚ ਬਣਾਈ ਹੈ, ਅਸਲੀ ਚਿਹਰਾ ਲਿਆਉਣ ਦੇ ਲਈ ਉਹਨੇ ਸ਼ੋਅ ਕਰਤਾ, ਤਾਂ ਇਹਦਾ ਮਤਲਬ ਉਹ ਐਵੀਡੈਂਸ ਮੰਨਿਆ ਨਹੀਂ ਜਾਊਗਾ। ਐਦਾਂ ਦੇ ਕੁਝ ਨਹੀਂ ਹੈਗਾ, ਤਾਂ ਬਿਲਕੁਲ ਵੈਲਿਡ ਹੈ ਉਹ, ਤੇ ਉਹ ਐਵੀਡੈਂਸ ਡਾਇਰੈਕਟਰੀ ਹੈ, ਤੇ ਉਹਦੇ ਉੱਪਰ ਸਾਈਬਰ ਸੈੱਲ ਦਾ ਜਾਂ IT act ਦੇ ਮੁਤਾਬਕ ਤੁਸੀਂ ਕਹਿੰਦੇ ਪਰਚਾ ਠੋਕ ਦਾਂਗੇ ਅਸੀਂ, ਉਹਨੇ ਪਰਚਾ ਬਣਾਇਆ, ਤਾਂ ਇਹ ਬਿਲਕੁਲ ਗਲਤ ਚੀਜ਼ ਇਸ ਨੂੰ ਆਪਾਂ ਕਹਾਂਗੇ। ਸੋ ਲਾਈਵ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਿਹੜੀ ਨੌਲੇਜ ਪਹੁੰਚੇ। ਫਿਰ ਵੀ ਮੈਂ ਐਂਡ ਦੇ ਵਿੱਚ ਜਾ ਕੇ SHO ਨੂੰ ਵੀ ਬੇਨਤੀ, ਹੱਥ ਜੋੜ ਕੇ ਹੀ ਬੇਨਤੀ ਕਰਾਂਗਾ ਐਜ਼ ਅ ਵਕੀਲ ਹੁੰਦੇ ਹੋਏ ਵੀ ਭਾਈ ਥੋੜ੍ਹਾ ਜਿਹਾ ਨਿਮਰਤਾ ਦੇ ਨਾਲ, ਹਨਾ, ਆਪਾਂ ਜੇ ਵਰਦੀ ਆਪਾਂ ਨੂੰ ਰੱਬ ਦਿੱਤੀ ਹੈ, ਥਾਣੇ ਦਾ ਇੰਚਾਰਜ ਬਣਾਇਆ, ਤਾਂ ਆਪਾਂ ਐਂ ਰੋਹਬ ਨਾ ਮਾਰੀਏ। ਜੇ ਤੁਹਾਨੂੰ ਕੋਈ ਲੱਗਦਾ ਵੀ ਤੁਹਾਡੇ ਖਿਲਾਫ ਕੋਈ ਗਲਤ ਬੋਲ ਰਿਹਾ, ਤੁਹਾਨੂੰ ਕੋਈ ਗਾਲਾਂ ਕੱਢ ਰਿਹਾ, ਯਾਰ ਐਵੀਡੈਂਸ ਕ੍ਰੀਏਟ ਕਰਕੇ ਤੁਸੀਂ ਪਰਚਾ ਠੋਕੋ, ਅਗਲਾ ਕੋਰਟ ਦੇ ਵਿੱਚ ਆਵੇ। ਆਪਾਂ ਕਾਹਦੇ ਵਾਸਤੇ, ਕੌਣ ਹੁੰਦੇ ਉਹਨੂੰ ਥਾਣੇ ਚੋਂ ਬਾਹਰ ਕੱਢਣ ਵਾਲੇ? ਹੁਣ ਸਾਡੇ ਲਵੇ ਕੋਈ ਕੋਰਟ ਦੇ ਵਿੱਚ ਆਏ, ਉਹਨੂੰ ਕਹੇ ਚੱਲ ਬਾਹਰ ਆਊਟ ਹੋ ਇੱਥੋਂ, what is this, ਹਨਾ? So thank you so much.